ਬਾਈ ਕਹਾਂ ਕਿ ਗੁਰੂ ਘਰ ਦੇ ਗਰੰਥੀ ਸਿੰਘ ਨੂੰ ਆਪਾਂ ਸਨਮਾਨ ਨਹੀਂ ਦਿੰਦੇ ਤੇ ਗਾਂ ਉਹਨਾਂ ਦੇ ਬੱਚੇ ਵੀ ਗਰੰਥੀ ਸਿੰਘ ਬਣ ਤੋਂ ਸੰਕੋਚ ਕਰਦੇ ਜਾ ਰਹੇ ਆ ਤੇ ਇਹ ਮੇਰੇ ਤੋਂ ਛੋਟਾ ਭਰਾ ਮੇਰਾ ਕੈਨੇਡਾ ਉਹਨੂੰ ਮੈਂ ਆਖਿਆ ਵੀ ਆਪਾਂ ਤੇ ਗੁਰੂ ਘਰ ਦੇ ਗਰੰਥੀ ਸਿੰਘ ਨੂੰ ਸਨਮਾਨਤ ਕਰੀਏ ਤੇ ਗਾਂ ਆਉਣ ਵਾਲੇ ਹੋਰ ਵੀ ਤਸ਼ਾਹ ਵਧੇਗਾ ਇਹ ਮਾਨ ਸਨਮਾਨ ਜਿਹੜਾ ਇਕੱਲੇ ਗਰੰਥੀ ਸਿੰਘ ਦਾ ਨਹੀਂ ਇਹ ਸਾਰੇ ਪਿੰਡ ਦਾ ਹੀ ਮਾਨ ਸਨਮਾਨ ਆ ਜੀ ਕਿਉਂਕਿ ਜੇ ਗਰੰਥੀ ਸਿੰਘ ਦਾ ਮਾਨ ਸਨਮਾਨ ਆ ਸਮਝ ਲਓ ਸਾਰੇ ਪਿੰਡ ਦਾ ਮਾਨ ਸਨਮਾਨ ਹੋ ਗਿਆ ਸੰਗਰਦਾਸਾਂ ਬੇਤੇ ਕਰਦੇ ਰਹੇ ਆ ਤੇ ਮਹਾਰ ਨੇ ਕਿਰਪਾ ਕੀਤੀ ਤੇ ਉਹਨਾਂ ਨੇ ਆਪਣੇ ਖੁਸ਼ੀ ਨਾਲ ਇਹ ਤਾਂ ਮੈਨੂੰ ਉਹਨਾਂ ਦੱਸਿਆ ਵੀ ਨਹੀਂ ਆ ਇਹਦੇ ਉਦੋਂ ਪਤਾ ਲੱਗਾ ਜਦੋਂ ਉਹਨਾਂ ਨੇ ਪਹਿਲੀ ਤਬਾ ਬਤਨ ਸਮਾਨਤ ਕਰਨਾ ਮੇਰੇ 6-9 ਸਾਲ ਹੋ ਗਏ ਤੇ ਮੈਨੂੰ 12 ਸਾਲ ਹੋ ਗਏ ਪਾਠ ਕਰਦੇ ਨੂੰ ਕ੍ਰਿਸਨਾ ਨਾਲ ਮਾਨ ਸਮਾਨ ਹੋਇਆ ਕਿ ਪਹਿਲੀ ਵਾਰੀ ਨਹੀਂ ਆ ਪਹਿਲੀ ਵਾਰੀ ਆ ਮੇਰਾ ਪੂਰਾ ਨਾਮ ਗੁਰਸਮਰਨਜੀਤ ਸਿੰਘ ਆ ਤੇ ਛੋਟਾ ਨਾਮ ਮਾਨ ਦੇ ਨਾਮ ਦੇ ਯਾ ਸਾਰੇ ਜਾਣਦੇ ਆ ਮਾਨ ਸਾਹਿਬ ਕੀ ਤੁਹਾਡੇ ਅੱਜ ਬਹੁਤ ਸਨਮਾਨ ਸਨਮਾਨ ਕੀਤਾ ਗਿਆ ਗਰੰਥੀ ਸਿੰਘ ਦਾ ਪਿੰਡ ਹਾਂ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਜੀ ਇਹ ਮਾਨ ਸਨਮਾਨ ਜਿਹੜਾ ਇਕੱਲੇ ਗਰੰਥੀ ਸਿੰਘ ਦਾ ਨਹੀਂ ਇਹ ਸਾਰੇ ਪਿੰਡ ਦਾ ਹੀ ਮਾਨ ਸਨਮਾਨ ਆ ਜੀ ਕਿਉਂਕਿ ਜੇ ਗਰੰਥੀ ਸਿੰਘ ਦਾ ਮਾਨ ਸਨਮਾਨ ਆ ਸਮਝ ਲਓ ਸਾਰੇ ਪਿੰਡ ਦਾ ਮਾਨ ਸਨਮਾਨ ਹੋ ਗਿਆ ਤੇ ਅੱਗੇ ਸਾਡੇ ਗਰੰਥੀ ਬਹੁਤ ਹੀ ਮਿਹਨਤੀ ਆ ਤੇ ਸਾਡੇ ਨਗਰ ਦੀ ਜਿਹੜੀ ਏਕਤਾ ਬਹੁਤ ਆ ਸਾਡਾ ਜਿਹੜਾ ਗੁਰਦਰਾ ਸਾਹਿਬ ਆ ਇਹ ਚਾਲੀਆਂ ਪਿੰਡਾਂ ਦੇ ਵਿੱਚ ਇਹੋ ਜਿਹਾ ਗੁਰਦੁਆਰਾ ਕਿਸੇ ਨੇ ਨਹੀਂ ਬਣਾਇਆ ਪਿੰਡ ਸਾਡਾ ਬਿਲਕੁਲ ਛੋਟਾ ਤੇ ਪਰ ਏਕਤਾ ਬਹੁਤ ਹੈ ਗ੍ਰਾਈ ਬੜੀ ਵੱਧ ਚੜ ਕੇ ਦਿੰਦੇ ਆ ਹਰ ਕੋਈ ਜਿਹਦੇ ਘਰ ਜਾਈਏ ਜਿਸ ਦਿਨ ਸਾਡੀ ਗ੍ਰਾਈ ਹੁੰਦੀ ਆ ਉਸ ਦਿਨ ਸਾਡੇ ਸੰਗਤਾਂ ਘਟੋ ਘਟ ਵੀ 100 ਤੋਂ ਉੱਪਰ ਹੁੰਦੇ ਆ ਤੇ ਹਰ ਘਰ ਦੇ ਵਿੱਚ ਲੰਗਰ ਹੁੰਦਾ ਸਾਡੇ ਕਿਸੇ ਨੇ ਪਕੌੜਿਆਂ ਲੰਗਰ ਲਾਇਆ ਕਿਸੇ ਨੇ ਜਲੇਬਾਂ ਲਾਇਆ ਕਿਸੇ ਨੇ ਠੰਡਿਆਂ ਦਾ ਲਾਇਆ ਬਹੁਤ ਏਕਤਾ ਸਾਡੀ ਨਗਰ ਦੀ ਦੀ ਮਹਾਰਾਜ ਬਾਬਾ ਕਹ ਲੈਣਾ ਇਸ ਤਰ੍ਹਾਂ ਹੀ ਸਾਡੀ ਨਗਰ ਦੀ ਏਕਤਾ ਬਣਾਈ ਰੱਖੇ ਤੇ ਇਸ ਤਰ੍ਹਾਂ ਹੀ ਤਰੱਕੀ ਹੁੰਦੀ ਰਵੇ ਠੀਕ ਹੈ ਜੀ ਹਾਂ ਜੀ ਦੇਖੋ ਭਾਈ ਉਹ ਦੇਖੋ ਅਨੋ ਅਲੀ ਬਲੀ ਕੀ ਨਾਮ ਜੀ ਮੇਰਾ ਨਾਮ ਗੁਰਦੇਵ ਸਿੰਘ ਪਿੰਡ ਗੜਾ ਜੀ ਜਠਾਵਾਲ ਜਠਾਵਾਲ ਅ ਅੱਜ ਤੁਸੀਂ ਬਾਬਾ ਜੀ ਨੂੰ ਸੌਣੇ ਦੇ ਕੈਨੇਡਾ ਦਾ ਸਨਮਾਨ ਦਿੱਤਾ ਇਸ ਤਰ੍ਹਾਂ ਮੰਚ ਗਾਇਆ ਬਹੁਤ ਖੁਸ਼ੀ ਆ ਬਾਬਾ ਜੀ ਕਿਉਂਕਿ ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ ਆਪਾਂ ਸਨਮਾਨ ਨਹੀਂ ਦਿੰਦੇ ਤੇ ਗਾਂ ਉਹਨਾਂ ਦੇ ਬੱਚੇ ਵੀ ਗ੍ਰੰਥੀ ਸਿੰਘ ਬਣ ਤੋਂ ਸੰਕੋਚ ਕਰਦੇ ਜਾ ਰਹੇ ਆ ਤੇ ਇਹ ਮੇਰੇ ਤੋਂ ਛੋਟਾ ਭਰਾ ਮੇਰਾ ਕੈਨੇਡਾ ਉਹਨੂੰ ਮੈਂ ਆਖਿਆ ਵੀ ਆਪਾਂ ਦੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ ਸਨਮਾਨਤ ਕਰੀਏ ਤੇ ਗਾਂ ਆਉਣ ਵਾਲੇ ਹੋਰ ਵੀ ਤਸ਼ਾਹ ਵਧੂਗਾ ਜੀ ਦਾ ਤੁਹਾਡੇ ਪਿੜਾ ਜੋਗਾ ਸਿੰਘ ਜੀ ਕਿਹੜੀ ਜਗ੍ਹਾ ਗਿਆ ਹੈ ਕੈਨੇਡਾ ਜੇ ਠੀਕ ਹੈ ਹਾਂਜੀ ਇੱਕ ਨਾਲ ਉਹਦਾ ਦੋਸਤ ਧਿਆ ਨਾਲ ਉਸਨੇ ਸਨਮਾਨਤ ਕੀਤਾ ਉਸਦਾ ਨਾਂ ਗਰਜੰਟ ਸਿੰਘ ਉਹ ਜੁਕੇ ਆ ਹਾਂਜੀ ਹਾਂਜੀ ਠੀਕ ਹੈ ਕਿੰਨੇ ਤੋਲੇ ਦਾ ਜਿਹੜਾ ਤੁਸੀਂ ਗੰਢਾ ਪਾਇਆ ਦੋ ਤੋਲੇ ਦਾ ਜੇ ਦੋ ਤੋਲੇ ਹਾਂਜੀ ਤੇ ਕਿਹੜੇ ਗੁਰੂ ਘਰ ਦੇ ਹੈਗੇ ਨੇ ਇਹ ਸਾਡੇ ਬਾਬਾ ਕਲਿਆਣ ਜੀ ਦਾ ਗੋਦਰਾ ਜੀ ਸ਼ਹੀਦ ਸਿੰਘ ਹੋਏ ਆ ਉਹਨਾਂ ਦਾ ਗੁਰਦੁਆਰਾ ਜੀ ਤੇ ਲੋਕਾਂ ਨੂੰ ਕਿਸਾ ਦੇ ਆ ਜੋਗਸ ਦੇਖਿਆ ਵੀ ਲੋਕ ਬਹੁਤ ਘੱਟ ਸਤਕਾਰ ਕਰਦੇ ਨੇ ਗਰਜੰਟ ਸਿੰਘ ਦਾ ਗੁਰੂ ਦੇ ਵਰਜੀਬ ਦਾ ਪਰ ਤੁਸੀਂ ਬਹੁਤ ਸਤਕਾਰ ਦੇ ਨਾਲ ਕਰੇ ਤੁਹਾਡੇ ਆਇਆ ਜੀ ਚੁਗ ਨਗਾਇਆ ਗਿਆ ਕੀ ਜਾਣਾਂ ਚਾਹੋਗੇ ਬਾਰੇ ਆਪਾਂ ਤੇ ਉਹ ਕਹਿਣਾ ਚਾਹੁੰਦੇ ਹੋ ਗੁਰੂ ਘਰ ਦੇ ਗ੍ਰੰਥੀ ਦਾ ਸਰਮਾਨ ਜਿੰਨਾ ਵੀ ਵੱਧ ਤੋਂ ਵੱਧ ਕੀਤਾ ਜਾਂਦਾ ਕਰੀਏ ਵੇਖੋ ਜੀ ਆਪਾਂ ਪਿੰਡਾਂ ਦੇ ਵਿੱਚ ਮੇਲੇ ਕਰਾਉਂਦੇ ਆ ਤੇ 1.5 2-2 ਲੱਖ ਰੁਪਇਆ ਗਾਉਣ ਵਾਲਿਆਂ ਨੂੰ ਦੇ ਦਿੰਨੇ ਆ ਜੋ ਨੱਚ ਗਾ ਕੇ ਗਾਹ ਜਾਂਦੀਆਂ ਕੰਜਰਖਾਨਾ ਕਿਹਾ ਗੁਰੂ ਘਰ ਦਾ ਗ੍ਰੰਥੀ ਸਿੰਘ ਦੋਵੇਂ ਟਾਈਮ ਸਾਰੇ ਨਗਰ ਦੀ ਸੁੱਖ ਮੰਗਦਾ ਵਾ ਆਪਾਂ ਉਹਨਾਂ ਨੂੰ ਕੁਝ ਵੀ ਨਹੀਂ ਦੇਣ ਜੋਗੇ ਜਿੰਨੇ ਕੁ ਜੋਗੇ ਉਹਨਾਂ ਤੇ ਸਰਮਾਨ ਕਰੀਏ ਮੰਬਈ ਆਪਣਾ ਨਾਮ ਲਸਕੇ ਜੀ ਮਿਲਣਾ ਸੰਤੋਖ ਸਿੰਘ ਜੀ ਤੇ ਅੱਜ ਦਾ ਤੁਹਾਨੂੰ ਮਾਨ ਸਬਾਨ ਕੀਤਾ ਵਾ ਪਿੰਡ ਦੇ ਲੋਕਾਂ ਨੇ ਪਰੋਦੇ ਪਰਵਾਰ ਨੇ ਕੀ ਕਹਿਣਾ ਚਾਹੋ ਬਹੁਤ ਖੁਸ਼ੀਆ ਜੀ ਇਹ ਗੱਲ ਦੀ ਸੰਘਰਸ਼ ਦਸਾਂ ਬੇਨਤੀਆਂ ਕਰਦੇ ਰਹੇ ਆ ਤੇ ਮਾੜ ਨੇ ਕਿਰਪਾ ਕੀਤੀ ਤੇ ਉਹਨਾਂ ਨੇ ਆਪਣੇ ਖੁਸ਼ੀਨਾ ਕੀਤਾ ਮੈਨੂੰ ਉਹਨਾਂ ਦੱਸਿਆ ਵੀ ਨਹੀਂ ਆ ਫਿਰ ਉਦੋਂ ਪਤਾ ਲੱਗਾ ਜਦੋਂ ਉਹਨਾਂ ਨੇ ਪੈਸਾ ਬਾਬਾ ਤੁਹਾਨੂੰ ਸਨਮਾਨਤ ਕਰਨਾ ਕਿੰਨਾ ਚੋ ਗਿਆ ਤੁਹਾਨੂੰ ਪਾਠ ਕਰਦਿਆ ਸੀ ਉਹਨਾਂ ਨੇ ਮੈਨੂੰ 6-8-9 ਸਾਲ ਹੋ ਗਏ ਤੇ ਮੈਨੂੰ 10-12 ਸਾਲ ਹੋ ਗਏ ਪਾਠ ਕਰਦੇ ਨੂੰ ਕਲੀਸਥਾਨਾ ਮਾਨ ਸਨਮਾਨ ਹੋਇਆ ਕਿ ਪਹਿਲੀ ਵਾਰੀ ਨਹੀਂ ਆ ਪਹਿਲੀ ਵਾਰੀ ਆ ਪਹਿਲੀ ਵਾਰੀ ਆ ਉਸਰਾ ਮਾੜਾ ਛੋਟਾ ਮੋਟਾ ਚਲਦਾ ਰਿੰਦਾ ਕੰਮ ਤੇ ਆ ਜਿਹੜਾ ਇਹ ਪਹਿਲੀ ਵਾਰੀ ਆ ਸਾਡੇ ਇਲਾਕੇ ਚ ਪਹਿਲੀ ਵਾਰੀ ਆ ਜਿ ਲਗ ਲ ਪਿੰਡਾਂ ਦਾ ਪਿੰਡਾਂ ਜੀ ਹਾਂਜੀ ਜੀ ਛੇ ਸਾਲ ਤੋਂ ਤੁਹਾਨੂੰ ਸਨਮਾਨ ਦਿੱਤਾ ਫਿਰ ਕਿੰਨਾ ਕੁ ਮਨ ਨੂੰ ਖੁਸ਼ੀ ਆਈ ਮਨ ਨੂੰ ਖੁਸ਼ੀ ਬਹੁਤ ਜੀ ਬਹੁਤ ਜਿਆਦੀ ਖੁਸ਼ੀ ਆ ਹਾਂ ਇੱਕ ਗੁਰੂ ਘਰੋਂ ਕਿ ਲੱਗਦਾ ਗੁਰੂ ਘਰ ਦੇ ਵਜੀਰਾਨ ਲੋਕੀ ਬਹੁਤ ਘੱਟ ਮਾਨ ਸਨਮਾਨ ਹਾਂਜੀ ਬਹੁਤ ਬਹੁਤ ਘੱਟ ਬਹੁਤ ਘੱਟ ਹਾਂਜੀ ਲੋਕੀ ਅੱਜ ਨਾਲ ਕਮੇਟੀ ਵਾਲੇ ਨਹੀਂ ਪੈਸੇ ਦਿੰਦੇ ਤੇ ਬਹੁਤ ਘੱਟ ਲੋਕ ਕਰਦੇ ਆ ਉਹ ਜਿਹੜੇ ਤੁਹਾਡੇ ਦਾ ਬੱਚੇ ਉਹ ਵੀ ਗਰੰਟੀ ਸਿੰਘ ਬਣਾਉਗੇ ਕਿ ਨਹੀਂ ਬਣਾਉਗਾ ਬੜਾ ਪਝੰਗੀ ਪਝੰਗੀ ਤਰ੍ਹਾਂ ਉਹ ਪੂਰਾ ਹੋ ਗਿਆ ਸੀ ਤੇ ਬਾਕੀ ਕੁੜੀਆਂ ਉਹ ਪਾਠ ਕਰ ਲੈਂਦੀ ਆ ਉਹ ਵਿਆਹੀ ਆ ਹਾਂਜੀ ਦੇਖਣ ਨੂੰ ਮਿਲਦਾ ਕਿ ਜਿਹੜੇ ਅੱਜ ਕੱਲ ਗਰੰਟੀ ਸਿੰਘ ਨੇ ਉਹ ਆਪਣੇ ਬੱਚਾ ਨੂੰ ਗਰੰਟੀ ਸਿੰਘ ਨਹੀਂ ਬਣਾਦੇ ਕੀ ਰੀਜਨ ਕੀ ਆ ਕਿਉਂਕਿ ਮਾਨ ਸਤਕਾਰ ਨਹੀਂ ਮਿਲਦਾ ਜਾਂ ਜਿਸ ਤਰ੍ਹਾਂ ਹੋਣੀ ਚਾਹੀਦੀ ਉਹ ਤੀ ਨਹੀਂ ਮਿਲਦੀ ਬੱਚੇ ਮਾਨ ਸਤਕਾਰ ਵੀ ਘੱਟ ਮਿਲਦਾ ਤੇ ਬਾਕੀ ਜਿੰਨੀ ਸ਼ਰੂਰਤ ਚਾਹੀਦੀ ਹੈ ਉੰਨੀ ਜਿਹੜੀ ਤਨਖਾਹ ਉਹਨੇ ਨਹੀਂ ਮਿਲਦੀ ਉਹਨਾ ਨਹੀਂ ਹੈਗਾ 5-7 ਹਜ਼ਾਰ ਨਕੀ ਬੰਦਾ ਇਸ ਤੋਂ ਵੱਧ ਕੋਈ ਵੀ ਨਹੀਂ ਦਿੰਦਾ ਘਰ ਤੋਂ ਘਰ 15-20 ਹਜ਼ਾਰ ਰੁਪਇਆ ਗਰੰਟੀ ਦੇ ਰਖਾ ਚਾਹੀਦੀ ਆ ਤੇ ਇਹ ਕਰਕੇ ਜਿਆਦਾ ਲੋਕ ਇਸ ਤੋਂ ਇਹ ਕਰਕੇ ਵੀ ਕਈ ਬੰਦੇ ਮਡੇ-ਮਡੇ ਪਾਠ ਕਰ ਹੀ ਲੈਂਦੇ ਆ ਤੇ ਉਹ ਵੀ ਤਾਂ ਵੀ ਨੌਕਰੀਆਂ ਕਰਦੇ ਜੇ ਬਾਹਰ ਜਾਣ ਨੂੰ ਤੁਰੇ ਫਿਰਦੇ ਆ ਇਹ ਕਰਕੇ ਪੂਰਾ ਜਿਹੜਾ ਉਹ ਜਿਹੜੀ ਅਰਜ ਕਹਜਾਰਾ ਗਰੰਟੀ ਦਾ ਨਹੀਂ ਹੁੰਦਾ ਕਿ ਲਾਦਾ ਜਿਹੜਾ ਮਾਨ ਸਰਕਾਰ ਐਜੀਪੀ ਸਿ ਨੂੰ ਸੰਕਤ ਨਹੀਂ ਪਰ ਉਹਨਾਂ ਮਾਨਸਮਾ ਨਹੀਂ ਮਿਲਿਆ ਇਹ ਪਰਿਵਾਰਾਂ ਨੇ ਦਿੱਤਾ ਪਿੰਡ ਦੇ ਲੋਕਾਂ ਨੇ ਦਿੱਤਾ ਐਜੀਪੀ ਕਿੱਥੇ ਕਰਦੀ ਉਹ ਨਹੀਂ ਕੁਝ ਵੀ ਕਰਦੀ ਉਹ ਤੇ ਬਹੁਤ ਘੱਟ ਉਹ ਪੰਜਤੀ ਹਾਤ ਤੋਂ ਬਤਰ ਖਾਇ ਨਹੀਂ ਦਿੰਦੇ ਤੇ ਜੇ ਪੰਡਾਇ ਗ੍ਰੰਥੀ ਆ ਹਾਂਜੀ ਐਸੀ ਬੀਜੀ ਨੇ ਕੁਝ ਵੀ ਕਰਦੀ ਜੀ ਇਹ ਪੀ ਕਰਨਾ ਚਾਹੋਗੇ ਲੋਕਾਂ ਨੂੰ ਲੋਕਾਂ ਨੂੰ ਹੀ ਪਾਰਦੇ ਗ੍ਰੰਥੀਆਂ ਦਾ ਵੱਧ ਤੋਂ ਵੱਧ ਸਤਿਕਾਰ ਕਰੋ ਤੇ ਇਹ ਕਰ ਕਿਹੜਾ ਨਗਰ ਸਤਿਕਾਰ ਆ ਉਹ ਗ੍ਰੰਥੀਆਂ ਸਤਕਾਰ ਜੋ ਗ੍ਰੰਥੀਆਂ ਜਨ ਸਤਕਾਰ ਉਹਨਾਂ ਵੱਧ ਥੋੜਾ ਆ ਇਹ ਗ੍ਰੰਥੀਆਂ ਸਤਿਕਾਰ ਕਰੋ ਤੇ ਜਿਹੜਾ ਸਤਿਕਾਰ ਮਹਾਰਾਜ ਸਤਕਾਰ ਆ ਜੋ ਗੁਰੂ ਮਹਾਰਾਜ ਕਰਦੇ ਸਤਕਾਰ ਕਰਦਾ ਉਹ ਮਹਾਰਾਜ ਸਤਕਾਰ ਆ ਇਹ ਕਰਕੇ ਵੱਧ ਤੋਂ ਵੱਧ ਕਰੋ ਤੇ ਗ੍ਰੰਥੀ ਸਿੰਘ ਵੀ ਆਪਣੇ ਸੂਰਾਂ ਦੇ ਕਾਇਮ ਰਹਿਣ ਉਹ ਵੀ ਆਪਣਾ ਪਾਠ ਪੂਜਾ ਕਰਨ ਤੇ ਆਪਣੇ ਸਹੀ ਰਹਿਣ ਤੇ ਸੰਤਾਂ ਦਾ ਮੰਨ ਸਤਕਾਰ ਕਰਦੀਆਂ ਜਿਹੜਾ ਸਹੀ ਬੰਦੇ ਉਹ ਕਰਦੇ ਉਹਨਾਂ ਦਾ ਮੰਨ ਸਤਕਾਰ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗਰਮੀਤ ਸਿੰਘ ਧੰਨ ਧੰਨ ਬਾਬਾ ਕਲੈਣਾ ਸਾਹਿਬ ਅੰਮਰ ਸ਼ਹੀਦ ਮਹਾਂਪੁਰਖਾਂ ਸਾਡੇ ਸਤਾਨ ਆ ਇਹ ਬਾਬਾ ਜੀ ਸਾਡੇ ਉੱਥੇ ਗ੍ਰੰਥੀ ਅਲਮੇ ਸਮੇ ਤੋਂ ਸੇਵਾ ਕਰਨਦੇ ਆ ਬਹੁਤ ਸੋਹਣੀ ਨਾਲ ਸਬਰ ਤੇ ਸੰਤੋਖ ਦੇ ਨਾਲ ਬੜੀ ਇੱਤ ਦੇ ਨਾਲ ਇਹਨਾਂ ਸੇਵਾ ਕੀਤੀ ਆ ਰਾਤ ਦਿਨ ਬਹੁਤ ਵਧੀਆ ਮਿਹਨਤ ਕਰਦੇ ਆ ਸਾਰਾ ਪਰਿਵਾਰ ਬੜੀ ਇਹਨਾਂ ਨੇ ਕਦੀ ਕਹੇ ਗੱਲ ਦਾ ਕੋਈ ਤਮਾ ਨਹੀਂ ਕੀਤਾ ਕੋਈ ਲਾਲਚ ਨਹੀਂ ਕੀਤਾ ਬਹੁਤ ਸਬਰ ਸੰਤੋਖ ਦੇ ਨਾਲ ਸੇਵਾ ਕੀਤੀ ਆ ਅੱਜ ਸਾਡੇ ਛੋਟੇ ਵੀਰ ਭਾਈ ਜੋਗਾ ਸਿੰਘ ਤੇ ਭਾਈ ਗਰਜੰਡ ਸਿੰਘ ਨੇ 2 ਤੋਲੇ 1 ਕੈਂਠਾ ਜਿਹੜਾ ਸੋਨੇ ਦਾ ਬਣਵਾ ਕੇ ਘਰ ਸੱਜ ਕੇ ਬਾਬਾ ਦਾ ਸਨਮਾਨ ਕੀਤਾ ਹੈ ਬਹੁਤ ਖੁਸ਼ੀ ਆ ਅਸੀਂ ਨਗਰ ਦੀਆਂ ਇਲਾਕੇ ਦੀਆਂ ਹੋਰ ਦੇਸ਼ਾਂ ਵਸਿਆਂ ਸੰਗਤਾਂ ਨੂੰ ਇਹੋ ਹੱਥ ਜੁੜ ਕੇ ਬੇਨਤੀ ਆ ਗੁਰਮੁਖੋ ਪਿਆਰਿਓ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਆ ਜਿਹੜੇ ਉਹਨਾਂ ਦਾ ਵੱਧ ਤੋਂ ਵੱਧ ਸਨਮਾਨ ਕਰੋ ਜਿੰਨਾ ਵੀ ਹੋ ਸਕਦਾ ਉਹਨਾਂ ਦਾ ਇਤਮਾਨ ਸੇਵਾ ਸਤਕਾਰ ਜਿਹੜੀ ਆ ਗੁਰੂ ਘਰ ਦੇ ਗ੍ਰੰਥੀ ਜੀ ਕਰਨੀ ਚਾਹੀਦੀ ਆ ਬਾਕੀ ਗਰੰਥੀ ਸਿੰਘਾਂ ਨੂੰ ਵੀ ਬੇਨਤੀ ਹੱਥ ਜੋੜ ਕੇ ਵੀ ਉਹ ਵੀ ਆਪਣੇ ਬੜੇ ਸਬਰ ਸੰਤੋਖ ਤੇ ਚੰਗੀ ਚੜ੍ਹਦੀ ਕਲਾ ਦੇ ਨਾਲ ਜਿਹੜੀ ਆ ਗੁਰੂ ਘਰ ਦੇ ਵਿੱਚ ਸੇਵਾ ਜਿਹੜੀ ਉਹ ਨਿਭਾਉਣ ਇਸੇ ਤਰ੍ਹਾਂ ਸਾਡੇ گاਉਂ ਵਾਲੇ ਜਿੱਤਰਾ ਬੱਚੇ ਆ ਕੁਸਮਾ ਕੱਢ ਕੇ ਸ਼ਾਮਾ ਨੂੰ ਜਾਂ ਸਵੇਰ ਦੇ ਟਾਈਮ ਸ਼ਾਮਾ ਦੇ ਟਾਈਮ ਹੀ ਬੱਚਿਆਂ ਦਾ ਟਾਈਮ ਹੁੰਦਾ ਹੈ ਸਵੇਰ ਦੇ ਸਕੂਲ ਦਾ ਟਾਈਮ ਆ ਤੇ ਛੋਟੇ ਬੱਚਿਆਂ ਨੂੰ ਗਾਂ ਸਿੱਖਿਆ ਗੁਰਬਾਣੀ ਦੀ ਸੰਸਥਾ ਜਿਹੜੀ ਆ ਉਹ ਆਪੂ ਆਪਣੇ ਪਿੰਡਾਂ 'ਚ ਗਰੰਥੀ ਸਿੰਘਾਂ ਨੂੰ ਬੇਨਤੀ ਆ ਦੇਣ ਇਸੇ ਤਰ੍ਹਾਂ ਈਆਂ ਸੰਗਤਾਂ ਵਾਂ ਉਹ ਗਰੰਥੀ ਸਿੰਘਾਂ ਦਾ ਮਾਨ ਸਤਿਕਾਰ ਕਰਦੀਆਂ ਰਹਿਣਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ